ਲੈ, ਮਤਲਬ 2 ਕਿਲੋ 3 ਕਿਲੋ ਫਟਕੜੀ ਲੈ ਲੇ, ਉਹਨੂੰ ਕਾਟਨ ਦੇ ਕੱਪੜੇ 'ਚ ਬੰਨ੍ਹ ਕੇ ਇੱਕ ਝੋਲਾ ਲੈ ਲੇ ਖੱਦਰ ਦਾ। ਉਦੋਂ ਬਾਅਦ ਇਹ ਜੀਰੀ 'ਚ ਦੱਸਦਾ ਤੁਹਾਨੂੰ ਮੈਂ, ਜਦੋਂ ਲਾਤੀ ਜੀਰੀ, ਜਦੋਂ ਚੱਲ ਜੇ ਪਈ ਐਂ ਬਸ ਵੀ ਵਿੱਚ ਬੂਝੇ ਬੌਣੇ ਰਹਿ ਜਾਂਦੇ ਆ, ਛੋਟੇ ਗਰੋਥ ਨਹੀਂ ਕਰਦੇ, ਵਿੱਚ ਇੱਕ ਊਈਂ ਲੰਘ ਜਾਂਦਾ, ਇੱਕ ਥੱਲੇ ਰਹਿ ਜਾਂਦਾ, ਉਹ ਚੀਜ਼ ਹਟ ਜੂ। ਇੱਕ ਡੋਡੀ ਜੀ ਪੈ ਜਾਂਦੀ ਹੈ ਹਰੀ ਜੀ, ਉਹ ਡੋਡੀ ਵੀ ਪੈਣੋਂ ਹਟ ਜੂ ਇਹ ਚੀਜ਼ ਨਾਲ। ਇੱਥੋਂ ਦੇ ਇੱਕ ਪ੍ਰੇਮ ਜੋੜੀ ਹੈ, ਦੋਨੇ ਉਹ ਮੀਆਂ ਬੀਵੀ ਉਹ ਪਾਉਂਦੇ ਆ ਵੀਡੀਓ, ਫੇਸਬੁੱਕ ਤੇ ਮੈਂ ਦੇਖੀ ਸੀ ਤੇ ਵਧੀਆ ਵੀਡੀਓ ਪਾਉਂਦੇ ਆ, ਵਧੀਆ ਦੋਨੇ। ਉਹਨਾਂ ਦੀ ਵੀਡੀਓ ਗੱਲਾਂ ਬਾਤਾਂ ਸੁਣਨ ਵਾਲੀਆਂ ਹੁੰਦੀਆਂ। ਤੇ ਤੁਹਾਨੂੰ ਮੈਂ ਜੀਰੀ ਬਾਰੇ ਦੱਸ ਰਿਹਾ ਹਾਂ, ਇੱਕ ਤਾਂ ਬੌਣਾ ਬੂਝਾ ਨਹੀਂ ਰਹਿੰਦਾ, ਇੱਕੋ ਜਿਹੀ ਹੋਊ ਸਾਰੀ। ਇੱਕ ਡੋਡੀ ਪੈ ਜਾਂਦੀ, ਉਹ ਨਹੀਂ ਪਊ। 2-3 ਕਿਲੋ ਫਟਕੜੀ ਲੈ ਲਓ, ਉਹਨੂੰ ਨੱਕੇ ਦੇ ਵਿੱਚ ਧਰ ਦਿਓ, ਬਸ ਖੁਰੀ ਜਾਊ ਆਪੇ ਉਹ ਆਪਦੇ ਹਿਸਾਬ ਨਾਲ। ਨੱਕੇ ਦੇ ਵਿੱਚ ਧਰ ਦਿਓ, ਆਪੇ ਖੁਰ ਖੁਰ ਪਈ ਜਾਊਗੀ ਗਾਂਹ। ਤੇ ਦੇਸੀ ਫਾਰਮੂਲਾ, ਕੋਈ ਵਾਹਣ ਤੇ ਸਾਈਡ ਇਫੈਕਟ ਨਹੀਂ, ਵਧੀਆ ਚੀਜ਼ ਹੈ, ਇਹ ਕਰੋ ਸਾਰੇ। ਦੁਬਾਰੇ ਦੱਸ ਦਿੰਦਾ, ਬੌਣਾ ਬੂਝਾ ਰਹਿ ਜਾਂਦਾ, ਕੋਈ ਕੱਦ ਨਹੀਂ ਕਰਦਾ, ਡੋਡੀ ਪੈ ਜਾਂਦੀ ਹੈ, ਫਟਕੜੀ ਲੈ ਲਓ, ਇੱਥੋਂ ਪੰਸਾਰੀ ਦੇ ਮਿਲ ਜਾਂਦਾ, 2 ਕਿਲੋ ਨੂੰ ਨੱਕੇ 'ਚ ਧਰ ਦਿਓ, ਖੁਰ ਖੁਰ ਆਪੇ ਪਈ ਜਾਊ। ਦੋ ਤਿੰਨ ਮਤਲਬ ਦੇਖ ਲਓ ਕਿੰਨੀ ਕੁ ਲੱਗਦੀ ਆ, ਕਿੱਲੇ ਦੀ ਕਿੰਨੀ ਲੱਗਦੀ ਉਨੀ ਇੱਕ ਵਾਰੀ ਤੁਹਾਨੂੰ ਪਤਾ ਲੱਗ ਜੂ। ਕੇਰਾਂ 2 ਕਿਲੋ ਲੈ ਕੇ ਨੱਕੇ 'ਚ ਧਰ ਦਿਓ, ਡਬਲ ਕੱਪੜੇ 'ਚ ਬੰਨਣੀ ਆ ਕਾਟਨ ਆ, ਤੇ ਉਦੋਂ ਬਾਅਦ ਝੋਲੇ 'ਚ ਪਾ ਕੇ ਨੱਕੇ 'ਚ ਧਰ ਦਿਆਂ, ਬਸ ਉੱਤੇ ਇੱਟ ਧਰ ਦਿਆਂ, ਖੁਰ ਖੁਰ ਆਪੇ ਜਾਈ ਜਾਊ। ਇਹ ਚੀਜ਼ਾਂ ਨੇ ਹੁੰਦੀਆਂ ਦੋ, ਇਹ ਜੀਰੀ ਵਾਸਤੇ ਆ ਜੀ। ਧੰਨਵਾਦ, ਸਤਿ ਸ੍ਰੀ ਅਕਾਲ। ਬੂਝੇ ਲਾਓ ਵੱਧ ਤੋਂ ਵੱਧ, ਪੂਰੇ ਪਾਣੀ ਪਾਓ ਬੂਝੇ, ਡਿਊਟੀ ਲਾ ਲਓ ਇਹ ਫੇਰ ਹੀ। ਇਹ ਵੀਡੀਓ ਸੁਣੋ, ਜੀਰੀ ਵਾਸਤੇ ਦੋ ਫਾਇਦੇ ਹੁੰਦੇ ਆ, ਡੋਡੀ ਨਹੀਂ ਪੈਂਦੀ ਤੇ ਬੌਣਾ ਬੂਝਾ ਨਹੀਂ ਰਹਿੰਦਾ ਫਟਕੜੀ ਨਾਲ। ਇਹ ਸੁਣੋ ਵੀਡੀਓ। ਧੰਨਵਾਦ। ਬੂਝੇ ਲਾਓ, ਦਰਖਤ ਵੱਧ ਤੋਂ ਵੱਧ ਲਾਓ।